Employment gazette ਦੇ YouTube channel ਤੇ ਮੈਂ ਤੁਹਾਡਾ ਸਭ ਦਾ ਸਵਾਗਤ ਕਰਦਾ ਜੀ। ਅੱਜ ਆਪਾਂ ਪੰਜਾਬ ਜੀਕੇ ਦੇ ਦੋ ਹਜ਼ਾਰ ਪਲੱਸ M C Qs ਦੀ ਜੋ ਸੀਰੀਜ਼ ਕਰ ਰਹੇ ਹਾਂ, ਉਸ ਦਾ ਪਾਰਟ ਨੰਬਰ ਅੱਠ ਸਟਾਰਟ ਕਰਾਂਗੇ ਜੀ। ਇਸ ਤੋਂ ਪਹਿਲਾਂ ਇੱਕ ਸੌ ਚਾਲੀ ਕੁਐਸਚਨ, ਮਤਲਬ ਕਿ ਆਪਣੇ ਸੱਤ ਪਾਰਟ ਆਪਣੇ ਚੈਨਲ ਤੇ ਆ ਚੁੱਕੇ ਨੇ, ਉਹ ਵੀ ਤੁਸੀਂ ਜਾ ਕੇ ਜ਼ਰੂਰ ਦੇਖ ਸਕਦੇ ਹੋ। ਸੋ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਅਤੇ ਸ਼ੇਅਰ ਕਰ ਦਿਓ ਜੀ, ਤਾਂ ਜੋ ਆਉਣ ਵਾਲੀਆਂ ਜਿੰਨੀਆਂ ਵੀ ਨੋਟੀਫਿਕੇਸ਼ਨ ਉਹ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕਣ। ਸੋ ਚੱਲਦੇ ਹਾਂ ਜੀ, ਅੱਜ ਦੀ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ ਜੀ। What was the official language of Maharaja Ranjit Singh's court? Maharaja Ranjit Singh ਦੇ ਦਰਬਾਰ ਦੇ ਵਿੱਚ ਕਿਹੜੀ ਲੈਂਗੁਏਜ ਸੀ ਜੀ? ਠੀਕ ਹੈ ਜੀ, ਕਿਹੜੀ ਲੈਂਗੁਏਜ ਉਸ ਟਾਈਮ ਚੱਲਦੀ ਸੀ, ਇਹ ਪੁੱਛਿਆ ਗਿਆ ਜੀ। ਏ ਪਰਸ਼ੀਅਨ, ਬੀ ਉਰਦੂ, ਸੀ punjabi ਜਾਂ ਫਿਰ ਡੀ ਅਰੈਬਿਕ। ਠੀਕ ਹੈ ਜੀ। ਸੋ ਰਾਈਟ ਆਨਸਰ ਹੈ ਜੀ ਇਸ ਦਾ ਅਰੈਬ ਪਰਸ਼ੀਅਨ। ਠੀਕ ਹੈ ਜੀ, ਆਪਸ਼ਨ ਏ। ਮਹਾਰਾਜਾ ਰਣਜੀਤ ਸਿੰਘ ਦੇ ਕੋਰਟ ਦੇ ਵਿੱਚ ਪਰਸ਼ੀਅਨ ਲੈਂਗੁਏਜ ਦਾ ਇਸਤੇਮਾਲ ਕੀਤਾ ਜਾਂਦਾ ਸੀ। ਨੈਕਸਟ ਕੁਐਸਚਨ ਹੈ ਜੀ ਆਪਣੀ, Which of the following two cities are connected by Guru Gobind Singh Marg? Guru Gobind Singh ਮਾਰਗ ਹੈ ਜੀ ਜਿਹੜਾ, ਠੀਕ ਹੈ, ਉਹ ਕਿਹੜੇ ਦੋ ਸ਼ਹਿਰਾਂ ਨੂੰ ਜੋੜਦਾ ਹੈਗਾ? ਤਾਂ ਆਪਸ਼ਨ ਏ ਹੈ ਜੀ ਅੰਮ੍ਰਿਤਸਰ ਤੋਂ ਅਨੰਦਪੁਰ ਸਾਹਿਬ, ਠੀਕ ਹੈ ਜੀ, ਬੀ ਅਨੰਦਪੁਰ ਸਾਹਿਬ ਤੋਂ ਤਲਵੰਡੀ ਸਾਬੋ, ਸੀ ਲਾਹੌਰ ਤੋਂ ਅੰਮ੍ਰਿਤਸਰ ਜਾਂ ਫਿਰ ਡੀ ਤਲਵੰਡੀ ਸਾਬੋ ਤੋਂ ਕੀਰਤਪੁਰ। ਸੋ ਰਾਈਟ ਆਨਸਰ ਹੈ ਜੀ ਇਸ ਦਾ ਆਪਸ਼ਨ ਬੀ, ਅਨੰਦਪੁਰ ਸਾਹਿਬ ਤੋਂ ਜੋ ਤਲਵੰਡੀ ਸਾਬੋ ਦਾ ਰੋਡ ਹੈ, ਜੋ ਕਨੈਕਟ ਕਰਦਾ ਇਹਨਾਂ ਦੋਨਾਂ ਸਿਟੀਜ਼ ਨੂੰ, ਉਸ ਨੂੰ ਗੁਰੂ ਗੋਬਿੰਦ ਸਿੰਘ ਮਾਰਗ ਆਖਿਆ ਜਾਂਦਾ ਜੀ। ਨੈਕਸਟ ਹੈ ਜੀ, When was administrative board established to run the administrative administration of Punjab? ਠੀਕ ਹੈ ਜੀ, ਪੰਜਾਬ ਦਾ ਜੋ ਪ੍ਰਸ਼ਾਸਨ ਸੀ, ਐਡਮਿਨਿਸਟ੍ਰੇਸ਼ਨ ਸੀ, ਉਹਨੂੰ ਚਲਾਉਣ ਦੇ ਲਈ ਜੋ ਐਡਮਿਨਿਸਟ੍ਰੇਟਿਵ ਬੋਰਡ ਸੀਗਾ, ਉਹ ਕਿਹੜੇ ਸਾਲ ਦੇ ਵਿੱਚ ਬਣਿਆ ਸੀ? ਅਸਲ ਦੇ ਵਿੱਚ ਗੱਲ ਇਹ ਉਹ ਹੋ ਰਹੀ ਹੈ ਕਿ ਜਦੋਂ ਅਠਾਰਾਂ ਸੌ ਉਣੰਜਾ ਦੇ ਵਿੱਚ ਅੰਗਰੇਜ਼ਾਂ ਦੇ ਅਧੀਨ ਪੰਜਾਬ ਹੋ ਗਿਆ ਸੀ, ਤਾਂ ਉਸ ਸਮੇਂ ਜੋ ਅੰਗਰੇਜ਼ਾਂ ਨੇ ਪਹਿਲੀ ਵਾਰੀ ਐਡਮਿਨਿਸਟ੍ਰੇਟਿਵ ਬੋਰਡ ਬਣਾਇਆ ਸੀਗਾ, ਉਹ ਕਿਹੜੇ ਸਾਲ 'ਚ ਬਣਾਇਆ? ਤਾਂ ਜਦੋਂ ਅਠਾਰਾਂ ਸੌ ਉਣੰਜਾ ਦੇ ਵਿੱਚ ਪੰਜਾਬ ਅੰਗਰੇਜ਼ਾਂ ਦੇ ਅਧੀਨ ਹੋਇਆ, ਤਾਂ ਉਸੇ ਸਾਲ ਉਹਨਾਂ ਨੇ ਐਡਮਿਨਿਸਟ੍ਰੇਟਿਵ ਬੋਰਡ ਬਣਾਤਾ ਸੀ। ਸੋ ਇਹਦਾ ਰਾਈਟ ਆਨਸਰ ਤੁਹਾਨੂੰ ਮਿਲ ਹੀ ਗਿਆ ਹੋਊਗਾ। ਸੋ ਆਪਸ਼ਨ ਏ ਹੈ ਜੀ ਇਸ ਦਾ ਰਾਈਟ ਆਨਸਰ, ਅਠਾਰਾਂ ਸੌ ਉਣੰਜਾ ਦੇ ਵਿੱਚ ਹੀ ਬਣਾਤਾ ਸੀ ਉਹਨਾਂ ਨੇ। ਨੈਕਸਟ ਹੈ ਜੀ, In which session of the following cities of Punjab the demand for Puran Swaraj was made? ਠੀਕ ਹੈ ਜੀ, ਪੂਰਨ ਸਵਰਾਜ ਦੀ ਮੰਗ ਉੱਠੀ ਸੀ ਜੀ, ਕਿ ਕਿਸ ਸੈਸ਼ਨ ਦੀ ਗੱਲ ਕਰ ਰਹੇ ਨੇ ਇਹ? ਇੰਡੀਅਨ ਨੈਸ਼ਨਲ ਕਾਂਗਰਸ ਜੀ, I N C the session ਹੋਇਆ ਸੀ ਜੀ ਇੰਡੀਅਨ ਨੈਸ਼ਨਲ ਕਾਂਗਰਸ ਦਾ ਉੱਨੀ ਸੌ ਉਨੱਤੀ ਦੇ ਵਿੱਚ, ਠੀਕ ਹੈ ਜੀ, ਲਾਹੌਰ ਦੇ ਵਿੱਚ ਹੋਇਆ ਸੀ ਜੀ ਇਹ। ਉੱਥੇ ਪੂਰਨ ਸਵਰਾਜ ਦੀ ਮੰਗ ਕੀਤੀ ਗਈ ਸੀ, ਰਾਵੀ ਦੇ ਕੰਢੇ ਹੋਇਆ ਸੀ। ਇਹ ਪੁੱਛਿਆ ਜਾ ਰਿਹਾ ਜੀ ਕਿ ਇਹ ਕਿਹੜੇ ਸ਼ਹਿਰ ਦੇ ਵਿੱਚ ਹੋਇਆ ਸੀ ਪੰਜਾਬ ਦੇ? ਸੋ ਆਪਸ਼ਨ ਏ ਹੈ ਜੀ ਲਾਹੌਰ, ਏ ਹੈ ਅੰਮ੍ਰਿਤਸਰ, ਬੀ ਲਾਹੌਰ, ਸੀ ਮੁਲਤਾਨ ਜਾਂ ਫਿਰ ਡੀ ਸਿਆਲਕੋਟ। ਤੁਹਾਨੂੰ ਮੈਂ ਆਨਸਰ ਦੱਸ ਹੀ ਦਿੱਤਾ ਬੋਲ ਕੇ। ਸੋ ਬੀ ਇਸ ਦਾ ਰਾਈਟ ਆਨਸਰ ਹੈ ਜੀ, ਲਾਹੌਰ ਦੇ ਵਿੱਚ ਹੋਇਆ ਸੀਗਾ ਉੱਨੀ ਸੌ ਉਨੱਤੀ ਦਾ ਇੰਡੀਅਨ ਨੈਸ਼ਨਲ ਕਾਂਗਰਸ ਦਾ ਸੈਸ਼ਨ। ਸੋ ਅਗਲਾ ਹੈ ਜੀ ਆਪਣਾ, Which of the following Gurdwaras at Anandpur Sahib is considered the Takht of the Sikhs? ਠੀਕ ਹੈ ਜੀ, ਸਿੱਖਾਂ ਦਾ ਤਖਤ ਅਨੰਦਪੁਰ ਸਾਹਿਬ ਦੇ ਵਿੱਚ ਹੈ ਜਿਹੜਾ, ਠੀਕ ਹੈ ਜੀ, ਪੰਜ ਤਖਤ ਨੇ, ਉਹਨਾਂ ਦੇ ਵਿੱਚੋਂ ਇੱਕ ਤਖਤ ਅਨੰਦਪੁਰ ਸਾਹਿਬ ਦੇ ਵਿੱਚ ਹੈ, ਉਹਦਾ ਨਾਮ ਦੱਸ ਨਾਮ ਪੁੱਛਿਆ ਗਿਆ ਜੀ ਕੀ ਹੈਗਾ। ਆਪਸ਼ਨ ਏ ਹੈ ਜੀ ਗੁਰਦੁਆਰਾ ਕੇਸਗੜ੍ਹ, ਬੀ ਗੁਰਦੁਆਰਾ ਆਨੰਦਗੜ੍ਹ, ਸੀ ਗੁਰਦੁਆਰਾ ਸੀਸਗੰਜ ਜਾਂ ਫਿਰ ਡੀ ਗੁਰਦੁਆਰਾ ਗੁਰੂ ਕਾ ਮਹਿਲ। ਠੀਕ ਹੈ ਜੀ, ਸੋ ਰਾਈਟ ਆਨਸਰ ਹੈ ਜੀ ਇਸ ਦਾ ਗੁਰਦੁਆਰਾ ਕੇਸਗੜ੍ਹ ਸਾਹਿਬ। ਠੀਕ ਹੈ ਜੀ।
So which of the following rivers does not form the Panjnad? Panjnad ਇਹਨਾਂ ਹੇਠਲੀਆਂ ਜੋ ਪੁੱਛਿਆ ਗਿਆ ਜੀ, ਕਿਹੜੀ ਨਦੀ ਪੰਜਨਦ ਦਾ ਹਿੱਸਾ ਨਹੀਂ ਹੈਗੀ? ਠੀਕ ਹੈ ਜੀ। ਆਪਸ਼ਨ ਏ ਹੈ ਰਾਵੀ, ਬੀ ਬਿਆਸ, ਸੀ ਯਮੁਨਾ ਜਾਂ ਫਿਰ ਡੀ ਸਤਲੁਜ। ਠੀਕ ਹੈ ਜੀ। ਸੋ ਰਾਈਟ ਆਨਸਰ ਹੈ ਜੀ ਯਮੁਨਾ। ਯਮੁਨਾ ਪੰਜਨਦ ਦਾ ਹਿੱਸਾ ਨਹੀਂ ਹੈਗੀ ਜੀ। ਪੰਜਨਦ ਦਾ ਹਿੱਸਾ ਕਿਹੜੀਆਂ ਕਿਹੜੀਆਂ ਨੇ? ਰਾਵੀ ਵੀ ਹੈਗੀ ਹੈ ਜੀ, ਬਿਆਸ ਵੀ ਹੈਗਾ ਗਾ, ਸਤਲੁਜ ਵੀ ਹੈਗਾ। ਇਸ ਤੋਂ ਇਲਾਵਾ ਦੋ ਨਦੀਆਂ ਹੋਰ ਨੇ ਜੀ, ਬਿਆਸ, ਚਨਾਬ ਤੇ ਜਿਹਲਮ। ਸੋ ਇਹ ਪੰਜ ਨਦੀਆਂ ਮਿਲ ਕੇ ਪੰਜਨਦ ਬਣਾਉਂਦੀਆਂ ਨੇ। ਠੀਕ ਹੈ ਜੀ। ਸੋ ਨੈਕਸਟ ਚੱਲਦੇ ਹਾਂ ਜੀ। Jhelum, Chenab, Ravi, Beas and Sutlej are the tributaries of which of the following? ਇਹ ਕਿਹੜੀਆਂ ਜਿਹੜੀਆਂ ਇਹ ਨਦੀਆਂ ਨੇ, ਜਿਹਲਮ, ਚਨਾਬ, ਰਾਵੀ, ਬਿਆਸ ਅਤੇ ਸਤਲੁਜ, ਇਹ ਕਿਹੜੀ ਨਦੀ ਦੀਆਂ ਸਹਾਇਕ ਨਦੀਆਂ ਨੇ, ਇਹ ਪੁੱਛਿਆ ਗਿਆ ਜੀ। ਆਪਸ਼ਨ ਏ ਹੈ ਜੀ ਗੰਗਾ, ਬੀ ਸਿੰਧ, ਸੀ ਜਿਹਲਮ ਜਾਂ ਫਿਰ ਡੀ ਬ੍ਰਹਮਪੁੱਤਰਾ। ਇਹ ਜੋ ਨਦੀਆਂ ਨੇ ਪੰਜੇ, ਇਹ ਇੰਡਸ ਰਿਵਰ ਸਿਸਟਮ ਹੈ, ਉਸ ਦੀਆਂ ਟ੍ਰਿਬਿਊਟਰੀਜ਼ ਨੇ ਜੀ। ਸੋ ਇੰਡਸ ਕਿਹਦਾ ਨਾਮ ਸੀ ਜੀ? ਸਿੰਧ ਦਾ। ਰਾਈਟ ਆਨਸਰ ਹੈ ਜੀ ਸਿੰਧ। ਸੋ ਜੇ ਇਹ ਨਦੀਆਂ ਨੇ, ਇਹ ਸਾਰੀਆਂ ਸਿੰਧ ਦੀਆਂ ਸਹਾਇਕ ਨਦੀਆਂ ਨੇ। Desert soil is found in which of the following area? ਠੀਕ ਹੈ, ਡੈਜ਼ਰਟ ਸੋਇਲ ਪੁੱਛੀ ਗਈ ਹੈ ਜੀ, ਜੋ ਰੇਤਲੀ ਮਿੱਟੀ ਹੁੰਦੀ ਹੈ ਮਾਰੂਥਲੀ, ਉਹ ਕਿਹੜੇ ਏਰੀਆ ਵਿੱਚ ਪਾਈ ਜਾਂਦੀ ਹੈ ਪੰਜਾਬ ਦੇ? South west region of Punjab ਜਾਂ ਫਿਰ ਸਬ ਮਾਊਂਟੇਨੀਅਸ ਰੀਜਨ ਜਾਂ ਫਿਰ ਗੁਰਦਾਸਪੁਰ ਤੇ ਹੁਸ਼ਿਆਰਪੁਰ ਦੇ ਏਰੀਆ ਦੇ ਵਿੱਚ ਜਾਂ ਫਿਰ ਈ ਡੀ ਆਪਸ਼ਨ ਹੈ ਜੀ ਈਸਟਰਨ ਪਾਰਟ ਆਫ ਸੰਗਰੂਰ। ਠੀਕ ਹੈ ਜੀ। ਸੋ ਰਾਈਟ ਆਨਸਰ ਇਸ ਦਾ ਆਊਗਾ ਜੀ south west region of Punjab ਦੇ ਸਾਊਥ ਵੈਸਟ ਦੇ ਵਿੱਚ ਪਾਈ ਜਾਂਦੀ ਹੈ ਇਹ। ਠੀਕ ਹੈ ਜੀ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਇਸ ਤਰੀਕੇ ਦਾ ਪੰਜਾਬ ਦਾ ਜੋ ਮੈਪ ਹੈ, ਠੀਕ ਹੈ, ਜੋ ਇਹ ਵਾਲਾ ਏਰੀਆ, ਠੀਕ ਹੈ ਜੀ, ਇਹ ਰਾਜਸਥਾਨ ਨਾਲ ਲੱਗਦਾ। ਸੋ ਇਹ ਵਾਲੇ ਏਰੀਏ ਦੇ ਵਿੱਚ ਜੋ ਹੈ ਇਹ ਜੋ ਡੈਜ਼ਰਟ ਸੋਇਲ ਹੈ ਉਹ ਪਾਈ ਜਾਂਦੀ ਹੈ, ਸੈਮੀ ਐਰਿਡ ਸੋਇਲ ਕਹਿੰਦੇ ਨੇ ਜੀ ਜੋ ਵੈਸੇ। ਠੀਕ ਹੈ ਜੀ। ਸੋ ਬਠਿੰਡਾ, ਮਾਨਸਾ, ਫਿਰੋਜ਼ਪੁਰ, ਫਰੀਦਕੋਟ, ਫਾਜ਼ਿਲਕਾ ਜੋ ਇਹ ਜ਼ਿਲ੍ਹੇ ਨੇ, ਸਾਰੇ ਸਾਰੇ ਜ਼ਿਲ੍ਹੇ ਨੇ ਜੋ ਇਹ, ਇਹਨਾਂ ਦੇ ਵਿੱਚ ਇਹ ਮਿੱਟੀ ਦੇ ਕੁਛ ਕਣ ਪਾਏ ਜਾਂਦੇ ਨੇ। ਠੀਕ ਹੈ ਜੀ। ਨੈਕਸਟ ਚੱਲਦੇ ਹਾਂ ਜੀ। Which of the following wetlands are fresh water lakes in the state of Punjab? Punjab ਦੇ ਵਿੱਚ ਇਹਨਾਂ ਹੇਠ ਲਿਖੇ ਵੈਟਲੈਂਡਸ ਤੋਂ ਪੁੱਛਿਆ ਗਿਆ ਜੀ ਕਿਹੜੀ ਫਰੈਸ਼ ਵਾਟਰ ਦੀ ਹੈ। ਠੀਕ ਹੈ ਜੀ, ਮਤਲਬ ਤਾਜ਼ੇ ਪਾਣੀ ਦੀ ਲੇਕ ਦਾ ਨਾਮ ਪੁੱਛਿਆ ਗਿਆ ਜੀ। ਇਹ ਹੈ ਜੀ ਕੰਜਲੀ ਵੈਟਲੈਂਡ, ਬੀ ਹਰੀਕੇ ਵੈਟਲੈਂਡ, ਸੀ ਰੂਪਨਗਰ ਜਾਂ ਫਿਰ ਡੀ ਸਾਰੀਆਂ। ਠੀਕ ਹੈ ਜੀ। ਸੋ ਇਸ ਦਾ ਰਾਈਟ ਆਨਸਰ ਹੈ ਜੀ ਇਹ ਸਾਰੀਆਂ ਦੀਆਂ ਸਾਰੀਆਂ ਹੀ ਇਹ ਫਰੈਸ਼ ਵਾਟਰ ਲੇਕਸ ਨੇ ਜੀ। ਠੀਕ ਹੈ ਜੀ, ਵੈਟਲੈਂਡ ਨੇ। ਜਿਹੜੀ ਇਹ ਕੰਜਲੀ ਹੈ, ਇਹ ਤਾਂ ਹੈਗੀ ਜੀ ਕਪੂਰਥਲਾ ਦੇ ਵਿੱਚ। ਹਰੀਕੇ ਵੈਟਲੈਂਡ ਇਹ ਹਰੀਕੇ ਦੇ ਵਿੱਚ ਹੀ ਹੈ ਜੀ। ਠੀਕ ਹੈ, ਤਰਨਤਾਰਨ ਜ਼ਿਲ੍ਹੇ ਦੇ ਵਿੱਚ ਆਉਂਦੀ ਹੈ। ਰੂਪਨਗਰ ਰੂਪਨਗਰ ਜ਼ਿਲ੍ਹੇ ਦੇ ਵਿੱਚ ਹੈ। ਠੀਕ ਹੈ ਜੀ। ਸੋ ਨੈਕਸਟ ਚੱਲਦੇ ਹਾਂ ਜੀ। In which of the following districts maximum area is under forest cover? ਠੀਕ ਹੈ, ਕਿਹੜਾ ਜ਼ਿਲ੍ਹਾ ਹੈ ਅਜਿਹਾ ਜਿਹਦਾ ਮੈਕਸਿਮਮ ਏਰੀਆ ਜੋ ਉਹ ਜੰਗਲ ਦੇ ਨਾਲ ਕਵਰ ਕੀਤਾ ਹੋਇਆ ਹੈ? ਠੀਕ ਹੈ ਜੀ। ਸੋ ਆਪਸ਼ਨ ਏ ਹੈ ਜੀ ਰੂਪਨਗਰ, ਬੀ ਹੁਸ਼ਿਆਰਪੁਰ, ਸੀ ਗੁਰਦਾਸਪੁਰ ਜਾਂ ਫਿਰ D Pathankot. So right answer ਹੈ ਜੀ ਆਪਸ਼ਨ ਬੀ ਹੁਸ਼ਿਆਰਪੁਰ ਦਾ ਜੋ ਮੈਕਸਿਮਮ ਏਰੀਆ ਉਹ ਜੰਗਲ ਦੇ ਵਿੱਚ ਕਵਰ ਹੋਇਆ ਹੋਇਆ, ਠੀਕ ਹੈ ਜੀ। ਸੋ ਤਖਨੀ ਰਹਿਮਾਪੁਰ ਵਾਈਲਡ ਲਾਈਫ ਸੈਂਚੁਰੀ ਜੀ ਪੁੱਛੀ ਗਈ ਕਿਹੜੇ ਜ਼ਿਲ੍ਹੇ ਦੇ ਵਿੱਚ ਆਉਂਦੀ ਹੈ? ਏ ਸੰਗਰੂਰ, ਬੀ ਪਟਿਆਲਾ, ਸੀ ਹੁਸ਼ਿਆਰਪੁਰ ਜਾਂ ਫਿਰ ਡੀ ਰੂਪਨਗਰ। ਸੋ ਰਾਈਟ ਆਨਸਰ ਹੈ ਜੀ ਇਸ ਦਾ ਹੁਸ਼ਿਆਰਪੁਰ। ਹੁਸ਼ਿਆਰਪੁਰ ਦੇ ਵਿੱਚ ਹੈ ਜੀ ਇਹ ਤਖਨੀ ਰਹਿਮਾਪੁਰ।
ਨੈਕਸਟ ਚੱਲਦੇ ਹਾਂ ਜੀ, Which of the following is the oldest hydro electric power project in Punjab? Punjab ਦਾ ਸਭ ਤੋਂ ਓਲਡੈਸਟ ਹਾਈਡਰੋ ਇਲੈਕਟ੍ਰਿਕ ਪਾਵਰ ਪ੍ਰੋਜੈਕਟ ਪੁੱਛਿਆ ਜੀ, ਕਿਹੜਾ ਇਹਨਾਂ ਦੇ ਵਿੱਚੋਂ? ਆਪਸ਼ਨ ਏ ਹੈ ਜੀ ਸ਼ਨਨ ਪ੍ਰੋਜੈਕਟ, ਠੀਕ ਹੈ ਜੀ। ਉਸ ਤੋਂ ਬਾਅਦ ਨੈਕਸਟ ਬੀ ਹੈ ਜੀ ਗੰਗੂਵਾਲ ਪਾਵਰ ਪ੍ਰੋਜੈਕਟ, ਸੀ ਹੈ ਜੀ ਰਣਜੀਤ ਸਾਗਰ ਪਾਵਰ ਪ੍ਰੋਜੈਕਟ ਜਾਂ ਫਿਰ D Kotla power project. Right answer ਹੈ ਜੀ ਇਹਦਾ ਆਪਸ਼ਨ ਏ ਸ਼ਾਨਨ ਪਾਵਰ ਪ੍ਰੋਜੈਕਟ, ਠੀਕ ਹੈ ਜੀ। ਇਹ ਅਸਲ ਦੇ ਵਿੱਚ ਇਹ ਹੈਗਾ ਤਾਂ ਹਿਮਾਚਲ ਪ੍ਰਦੇਸ਼ ਦੇ ਵਿੱਚ ਹੈ ਜੀ, ਮੰਡੀ ਦੇ ਵਿੱਚ, ਠੀਕ ਹੈ, ਬਟ ਇਹਨੂੰ P S P C L ਹੈ ਜੀ ਜੋ, ਠੀਕ ਹੈ, ਉਹ ਆਪਰੇਟ ਕਰਦਾ। ਸੋ ਇਹ ਪੰਜਾਬ ਦਾ ਓਲਡੈਸਟ ਹੈ ਜੀ, ਠੀਕ ਹੈ। ਹਿਮਾਚਲ ਪ੍ਰਦੇਸ਼ ਦੇ ਮੰਡੀ ਦੇ ਵਿੱਚ ਪਾਇਆ ਜਾਂਦਾ ਜੀ ਇਹ, ਠੀਕ ਹੈ। ਇਸ ਤੋਂ ਇਲਾਵਾ ਰਣਜੀਤ ਸਾਗਰ ਡੈਮ ਨੂੰ ਥਿੰਨ ਡੈਮ ਕਹਿੰਦੇ ਨੇ ਜੀ, ਪਠਾਨਕੋਟ ਦੇ ਵਿੱਚ ਹੈ, ਰਾਵੀ ਦੇ ਕੰਢੇ ਲੱਗਿਆ ਹੋਇਆ, ਠੀਕ ਹੈ ਜੀ, ਬਹੁਤ ਇੰਪੋਰਟੈਂਟ ਹੈ ਇਹ। ਨੈਕਸਟ ਚੱਲਦੇ ਹਾਂ ਜੀ, What is the sex ratio of Punjab according to ਦੋ ਹਜ਼ਾਰ ਗਿਆਰਾਂ ਸੈਂਸਸ? ਦੋ ਹਜ਼ਾਰ ਗਿਆਰਾਂ ਜਿਹੜੀ ਜਨਗਣਨਾ ਹੋਈ ਸੀ, ਉਹਦੇ ਮੁਤਾਬਕ ਪੰਜਾਬ ਦੀ ਜੋ ਲਿੰਗ ਅਨੁਪਾਤ ਆ, ਉਹ ਪੁੱਛਿਆ ਗਿਆ ਜੀ, ਠੀਕ ਹੈ। ਆਪਸ਼ਨ ਏ ਹੈ ਜੀ ਅੱਠ ਸੌ ਚੁਹੱਤਰ, ਬੀ ਅੱਠ ਸੌ ਤਰਾਨਵੇਂ, ਸੀ ਸੱਤ ਸੌ ਛਿਹੱਤਰ ਜਾਂ ਫਿਰ ਡੀ ਅੱਠ ਸੌ ਪਝੱਤਰ। ਰਾਈਟ ਆਨਸਰ ਹੈ ਜੀ ਬੀ ਅੱਠ ਸੌ ਤਰਾਨਵੇਂ। ਸੋ ਨੈਕਸਟ ਕੁਐਸਚਨ ਹੈ ਜੀ, ਬਹੁਤ ਹੀ ਸੌਖਾ ਕੁਐਸਚਨ ਆਏਗਾ। ਸਪੋਰਟਸ ਗੁੱਡਸ, ਠੀਕ ਹੈ, ਕਿੱਥੇ ਬਣਾਈਆਂ ਜਾਂਦੀਆਂ ਨੇ ਪੰਜਾਬ ਦੇ ਵਿੱਚ? ਕਿਹੜਾ ਸ਼ਹਿਰ ਹੈ ਮਸ਼ਹੂਰ ਹੈ, ਠੀਕ ਹੈ ਜੀ, ਇਹਨਾਂ ਚੀਜ਼ਾਂ ਦੇ ਲਈ ਫੇਮਸ ਮੰਨਿਆ ਜਾਂਦਾ ਹੈਗਾ? ਆਪਸ਼ਨ ਏ ਹੈ ਜੀ ਕਰਤਾਰਪੁਰ, ਬੀ ਜਲੰਧਰ, ਸੀ ਗੁਰਦਾਸਪੁਰ ਜਾਂ ਫਿਰ ਡੀ ਪਟਿਆਲਾ। ਸੋ ਕਾਫੀ ਸਿੰਪਲ ਕੁਐਸਚਨ ਹੈ ਜੀ, ਬੀ ਇਸ ਦਾ ਰਾਈਟ ਆਨਸਰ ਹੈ ਜੀ ਜਲੰਧਰ। ਨੈਕਸਟ ਚੱਲਦੇ ਹਾਂ ਜੀ, ਸਟੀਲ ਰੋਲਿੰਗ ਮਿਲਸ, ਠੀਕ ਹੈ ਜੀ। ਤਾਂ ਸਟੀਲ ਰੋਲਿੰਗ ਮਿਲਸ ਕਿਹੜੇ ਕਿਹੜੇ ਏਰੀਏ ਦੇ ਵਿੱਚ ਨੇ, ਪੁੱਛਿਆ ਗਿਆ ਜੀ ਅਗਲਾ ਕੁਐਸਚਨ। ਏ ਕਪੂਰਥਲਾ, ਬੀ ਰਾਜਪੁਰਾ, ਸੀ ਮੰਡੀ ਗੋਬਿੰਦਗੜ੍ਹ ਜਾਂ ਫਿਰ ਡੀ ਗੁਰਾਇਆ ਦੇ ਵਿੱਚ, ਠੀਕ ਹੈ ਜੀ। ਸੋ ਰਾਈਟ ਆਨਸਰ ਹੈ ਜੀ ਇਹਦਾ ਮੰਡੀ ਗੋਬਿੰਦਗੜ੍ਹ ਦੇ ਵਿੱਚ ਹੈ ਜੋ ਰੋਲਿੰਗ ਸਟੀਲ ਰੋਲਿੰਗ ਮਿਲਸ ਨੇ ਜੀ। ਇਹਨੂੰ Manchester of Punjab, steel city of Punjab ਵੀ ਕਹਿੰਦੇ ਨੇ ਜੀ, ਠੀਕ ਹੈ। ਸਟੀਲ ਸਿਟੀ ਆਫ ਪੰਜਾਬ ਵੀ ਕਿਹਾ ਜਾਂਦਾ ਜੀ ਇਹਨੂੰ। ਅੱਗੇ, The cotton belt of Punjab is located in which geographical region of Punjab? Punjab ਦੇ ਕਿਹੜੇ ਏਰੀਆ ਨੂੰ ਕਾਟਨ ਬੈਲਟ ਕਿਹਾ ਜਾਂਦਾ ਹੈ, ਠੀਕ ਹੈ ਜੀ, ਇਹ ਪੁੱਛਿਆ ਗਿਆ ਜੀ। ਆਪਸ਼ਨ ਏ ਦੁਆਬਾ, ਬੀ ਮਾਝਾ, ਸੀ ਮਾਲਵਾ ਜਾਂ ਫਿਰ ਡੀ ਪੋਠੋਹਾਰ, ਠੀਕ ਹੈ ਜੀ। ਸੋ ਰਾਈਟ ਆਨਸਰ ਹੈ ਜੀ ਸੀ ਮਾਲਵੇ ਦੇ ਏਰੀਆ ਨੂੰ, ਠੀਕ ਹੈ ਜੀ, ਕਾਟਨ ਬੈਲਟ ਕਿਹਾ ਜਾਂਦਾ ਜੀ ਪੰਜਾਬ ਦੀ। ਨੈਕਸਟ ਆਉਂਦਾ ਜੀ, The seat of High Court of East Punjab was shifted from Shimla to Chandigarh in which of the following year? ਠੀਕ ਹੈ, ਕਿਹੜੇ ਸਾਲ ਦੇ ਵਿੱਚ ਕਹਿੰਦੇ ਵੀ ਸ਼ਿਮਲਾ ਤੋਂ ਚੰਡੀਗੜ੍ਹ ਜਿਹੜੀ ਸੀ ਹਾਈ ਕੋਰਟ ਦੀ ਸੀਟ ਲਿਆਂਦੀ ਗਈ ਸੀ ਸ਼ਿਫਟ ਕਰਕੇ, ਠੀਕ ਹੈ ਜੀ। ਸੋ ਆਪਸ਼ਨ ਏ ਹੈ ਜੀ ਉੱਨੀ ਸੌ ਛਿਆਹਠ, ਬੀ ਉੱਨੀ ਸੌ ਪਚਵੰਜਾ, ਸੀ ਉੱਨੀ ਸੌ ਸੰਤਾਲੀ ਜਾਂ ਫਿਰ ਡੀ ਉੱਨੀ ਸੌ ਪਝੱਤਰ। ਸੋ ਇਹਦਾ ਰਾਈਟ ਆਨਸਰ ਆਊਗਾ ਜੀ ਸਤਾਰਾਂ ਜਨਵਰੀ ਉੱਨੀ ਸੌ ਪਚਵੰਜਾ ਨੂੰ ਆਈ ਸੀ ਜੀ। ਰਾਈਟ ਆਨਸਰ ਹੈਗਾ ਜੀ ਬੀ। ਸੋ ਨੈਕਸਟ ਚੱਲਦੇ ਹਾਂ ਜੀ, Election for panchayat is Punjab in Punjab are done by, ਠੀਕ ਹੈ ਜੀ। ਤਾਂ ਪੰਜਾਬ ਦੇ ਵਿੱਚ ਜੋ ਇਲੈਕਸ਼ਨ ਹੁੰਦੇ ਨੇ ਪੰਚਾਇਤਾਂ ਦੇ, ਠੀਕ ਹੈ, ਉਹ ਕਿਹੜੇ ਤਰੀਕੇ ਨਾਲ ਹੁੰਦੇ ਨੇ, ਠੀਕ ਹੈ, ਉਹ ਤਰੀਕਾ ਪੁੱਛਿਆ ਗਿਆ। Option A raising of hands, B secret ballot ਜਾਂ ਫਿਰ ਸੀ ਓਪਨ ਬੈਲਟ ਜਾਂ ਫਿਰ ਡੀ ਨਨ ਆਫ ਦੀ, ਠੀਕ ਹੈ ਜੀ। ਸੋ ਰਾਈਟ ਆਨਸਰ ਹੈ ਜੀ ਬੀ ਸੀਕ੍ਰੇਟ ਬੈਲਟ ਰਾਹੀਂ ਹੁੰਦੇ ਨੇ ਜੀ।
ਤਾਂ ਉੱਨੀਵਾਂ ਕੁਐਸਚਨ ਆ ਗਿਆ ਜੀ ਆਪਣਾ, holding of elections for the panchayat in Punjab, ਠੀਕ ਹੈ ਜੀ, ਡਿਸਾਈਡਡ ਬਾਈ, ਠੀਕ ਹੈ, ਕੌਣ ਕਰਾਉਂਦਾ ਜੀ ਪੰਚਾਇਤੀ ਇਲੈਕਸ਼ਨ ਹੁੰਦੇ ਨੇ ਜਿਹੜੇ ਪੰਜਾਬ ਦੇ ਵਿੱਚ? ਏ ਹੈ ਜੀ district magistrate, B constitution mandate ਰਾਹੀਂ ਹੁੰਦੇ ਨੇ, ਠੀਕ ਹੈ ਜੀ, ਜਾਂ ਫਿਰ ਸੀ ਸਟੇਟ ਗਵਰਨਮੈਂਟ ਕਰਾਉਂਦੀ ਹੈ, ਜਾਂ ਫਿਰ ਲਾਸਟ ਆਪਸ਼ਨ ਹੈ D State Election Commission. So right answer ਆਊਗਾ ਜੀ ਸਟੇਟ ਇਲੈਕਸ਼ਨ ਕਮਿਸ਼ਨ। ਜੋ ਪੰਜਾਬ ਦੇ ਵਿੱਚ ਮਿਊਨਸੀਪੈਲਿਟੀਜ਼, ਜਿਵੇਂ ਆਪਾਂ ਜਿਨ੍ਹਾਂ ਨੂੰ ਆਪਾਂ ਲੋਕਲ ਬੋਡੀਜ਼ ਕਹਿੰਦੇ ਹਾਂ, ਉਹਨਾਂ ਦੇ ਇਲੈਕਸ਼ਨ ਅਤੇ ਪੰਚਾਇਤਾਂ ਦੇ ਜੋ ਇਲੈਕਸ਼ਨ ਉਹ ਸਟੇਟ ਇਲੈਕਸ਼ਨ ਕਮਿਸ਼ਨ ਕਰਾਉਂਦਾ। ਜੋ ਪੰਜਾਬ ਦੇ ਵਿੱਚ ਬਾਕੀ ਜਿਵੇਂ ਕਿ ਲੋਕ ਸਭਾ ਦੇ ਇਲੈਕਸ਼ਨ ਹੁੰਦੇ ਨੇਗੇ, ਠੀਕ ਹੈ ਜੀ, ਇਸ ਤੋਂ ਇਲਾਵਾ ਜੋ ਆਪਣੇ ਐਮ ਐਲ ਏ ਦੇ ਇਲੈਕਸ਼ਨ ਹੁੰਦੇ ਨੇ, ਠੀਕ ਹੈ ਜੀ, ਜਿਹਨੂੰ ਆਪਾਂ ਵਿਧਾਨ ਸਭਾ ਦੇ ਇਲੈਕਸ਼ਨ ਕਹਿੰਦੇ ਹਾਂ, ਉਹ ਸਾਰੇ ਜੋ ਇਲੈਕਸ਼ਨ ਨੇ ਉਹ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਕਰਵਾਉਂਦਾ ਜੀ, ਠੀਕ ਹੈ ਜੀ। ਸੋ ਨੈਕਸਟ ਚੱਲਦੇ ਹਾਂ ਜੀ। To have a panchayat in village, it must Punjab must have in must have a population of, ਠੀਕ ਹੈ, ਤਾਂ ਜੇ ਪਿੰਡ ਦੇ ਪੰਚਾਇਤ ਦੇ ਪਿੰਡ ਦੇ ਵਿੱਚ ਪੰਚਾਇਤ ਬਣਾਉਣੀ ਹੈ ਜੀ, ਤਾਂ ਪਿੰਡ ਦੀ ਪੋਪੂਲੇਸ਼ਨ ਘੱਟੋ ਘੱਟ ਕਿੰਨੀ ਹੋਣੀ ਚਾਹੀਦੀ ਹੈ, ਪੁੱਛਿਆ ਗਿਆ ਜੀ, ਆਬਾਦੀ ਪੁੱਛਿਆ ਗਿਆ ਪਿੰਡ ਦੀ ਕਿੰਨੀ ਹੋਣੀ ਚਾਹੀਦੀ ਹੈ ਘੱਟੋ ਘੱਟ। ਤਾਂ ਆਪਸ਼ਨ ਏ ਹੈ ਜੀ ਦੋ ਸੌ, ਬੀ ਪੰਜ ਹਜ਼ਾਰ, ਸੀ ਤਿੰਨ ਹਜ਼ਾਰ ਜਾਂ ਫਿਰ ਡੀ ਇੱਕ ਹਜ਼ਾਰ, ਠੀਕ ਹੈ ਜੀ। ਸੋ ਰਾਈਟ ਆਨਸਰ ਆਊਗਾ ਜੀ ਇਹਦਾ ਦੋ ਸੌ, ਆਪਸ਼ਨ ਏ, ਘੱਟੋ ਘੱਟ ਦੋ ਸੌ ਪੋਪੂਲੇਸ਼ਨ ਹੋਣੀ ਜ਼ਰੂਰੀ ਹੈ ਜੀ ਜੇ ਪੰਜਾਬ ਦੇ ਵਿੱਚ ਕਿਸੇ ਪਿੰਡ 'ਚ ਪੰਚਾਇਤ ਬਣਾਉਣੀ ਹੈ, ਠੀਕ ਹੈ ਜੀ। ਇਹ ਸੀ ਅੱਜ ਦੇ ਵੀਹ ਕੁਐਸਚਨ ਜੀ ਆਪਣੇ। ਨੈਕਸਟ ਸੋ ਨੈਕਸਟ ਵੀਡੀਓ ਦੇ ਵਿੱਚ ਅਗਲੇ ਵੀਹ ਕੁਐਸਚਨ ਲੈ ਕੇ ਮਿਲਾਂਗੇ ਜੀ। Thank you ਜੀ।